ਇਹ ਨਿਤ ਮੁਕਤ ਨੂੰ ਮੁਕਤ ਕਿੱਦਾਂ ਕਰੋਗੇ ਤੁਸੀਂ? ਇਹ ਅੱਜ ਉਹਦਾ ਵਿਸ਼ਾ ਆ। ਹੁਣ ਫੇਰ ਕਹਿੰਦਾ ਇਹ ਲੋੜ ਹੀ ਨਹੀਂ, ਜਿੱਦਾਂ ਜਥੇਦਾਰ ਸਾਡੇ ਨੂੰ ਲੋੜ ਹੀ ਨਹੀਂ, ਨਿਤ ਮੁਕਤੀ ਹੈ। ਜਥੇਦਾਰ ਰੋਟੀਆਂ ਆ ਗਈਆਂ ਉਧਰ, ਨਿਤ ਮੁਕਤ ਹੈ। ਤੋ ਇਹ ਗੱਲ ਕਹਿਣੀ ਚਾਹੁੰਦਾ ਤਾਂ ਕਾ ਸਮਾਧਾਨ। ਕਹਿੰਦਾ ਨਾਹੇ ਖਪੁਸ਼ਪ ਸਮਾਨ ਪਰਪੰਚ ਤੂੰ, ਈਸ ਕਹਾਂ ਕਰਤਾ ਜੋ ਕਹਾਵੈ। ਸਾਕਸ਼ ਨਹੀਂ ਇਮ ਸਾਕਸ਼ ਸਰੂਪ ਨਾ, ਦ੍ਰਿਸ਼ ਨਹੀਂ ਦ੍ਰਿਕ ਕਾਹੇ ਜਨਾਵੈ। ਬਧੋ ਹੋਏ ਤੋ ਮੋਛ ਬਨੈ ਅਰ, ਹੋਏ ਅਗਿਆਨ ਤੋ ਗਿਆਨ ਨਸਾਵੈ। ਜਾਨ ਜਹੀ ਕਰਤੱਵ ਤਜੈ ਸਭ, ਨਿਹਚਲ ਹੋਤ ਨਿਹਚਲ ਪਾਵੈ। ਇਹ ਕਹਿਣਾ ਚਾਹੁੰਦਾ ਆ ਭਈ ਇਹ ਜਿਹੜਾ ਪਰਪੰਚ ਨਜ਼ਰ ਆਉਂਦਾ ਆ, ਖਿੰਨ ਭੰਗਰ ਹੈ, ਨਾਸ਼ਵਾਨ ਹੈ, ਖਤਮ ਹੋਣ ਵਾਲਾ ਆ। ਈਸ ਕਹਾਂ ਕਰਤਾ ਜੋ ਕਹਾਵੈ, ਫਿਰ ਇਸ ਪਰਪੰਚ ਦਾ ਕਰਤਾ ਜਿਹੜਾ ਈਸ਼ ਪ੍ਰਭੂ ਬ੍ਰਹਮ ਹੈ, ਉਹਨੂੰ ਕਿਸ ਤਰ੍ਹਾਂ ਤੁਸੀਂ ਕਹਿੰਦੇ ਹੋ? ਭਗਵਾਨ ਨੇ ਇਸ ਬੇਕਾਰ ਸੰਸਾਰ ਜਿਹੜਾ, ਝੂਠਾ ਸੰਸਾਰ ਜਿਹੜਾ, ਮਿਥਿਆ ਸੰਸਾਰ ਰਚ ਦਿੱਤਾ, ਇਹ ਕਿੱਦਾਂ ਬਣਿਆ ਵੇ? ਸ਼ਾਸਨ ਨੇ ਸਾਖੀ ਨਹੀਂ ਤੇ ਸਾਖੀ ਸਰੂਪ ਨਾ। ਜੇ ਸਾਖੀ ਨਹੀਂ ਹੈ ਤਾਂ ਸਾਰਾ ਸੰਸਾਰ ਵੀ ਕੁਛ ਨਹੀਂ, ਸਾਖੀ ਨਹੀਂ ਹੈ ਤੇ ਜੀਵ ਵੀ ਮੁਰਦਾ, ਇਹ ਵੀ ਕੁਛ ਨਹੀਂ, ਇਹਦੀ ਵੀ ਹੋਂਦ ਕੁਛ ਨਹੀਂ ਹੈਗੀ। ਤੋ ਦ੍ਰਿਸ਼ ਨਹੀਂ ਦ੍ਰਿਕ ਕਾਹੇ ਜਨਾਵੈ, ਜੇ ਦੇਖਣ ਵਾਲਾ ਨਹੀਂ, ਦ੍ਰਿਸ਼ ਹੈ ਨਹੀਂ, ਤਾਂ ਉਹਨੂੰ ਦੇਖਣ ਵਾਲਾ ਕੀ ਕਹੇਗਾ? ਉਹ ਦੇਖਣ ਵਾਲੀ ਚੀਜ਼ ਹੈ ਤਾਂ ਦ੍ਰਸ਼ਟਾ ਨੂੰ ਦੇਖਦਾ ਹੈ, ਦ੍ਰਿਸ਼ ਹੀ ਨਹੀਂ, ਬਿਲਕੁਲ ਸਫੇਦ ਹੈ ਮੋਹਰੇ, ਜਿੱਦਾਂ ਅੱਖਾਂ ਤੋਂ ਬਲਾਈਂਡ ਆਦਮੀ ਨੂੰ ਦਿਸਦਾ ਕੁਛ ਨਹੀਂ, ਉਹਨੂੰ ਕੀ ਦ੍ਰਿਸ਼ ਵੇਖਣਾ, ਨੂੰ ਕੋਈ ਦ੍ਰਿਸ਼ ਨਹੀਂ ਵੇਖ ਸਕਦਾ। ਕਹਿੰਦੇ ਬਧੋ ਹੋਏ ਤੋਂ ਮੋਛ ਬਣੇ, ਜੇ ਤਾਂ ਉਹ ਬੰਨਿਆ ਹੋਇਆ ਹੋਵੇ ਤਾਂ ਫਿਰ ਮੁਕਤੀ ਦੀ ਲੋੜ ਹੈ, ਤੇ ਆਤਮਾ ਤਾਂ ਨਿਤ ਮੁਕਤ ਹੈ, ਆਤਮਾ ਨੂੰ ਕੀ ਲੋੜ ਹੈ ਮੁਕਤੀ ਦੀ? ਜੇ ਬੱਝਿਆ ਹੋਵੇ, ਬੰਧਨ ਹੋਵੇ ਉਹਨੂੰ, ਤਾਂ ਉਹਨੂੰ ਆਜ਼ਾਦੀ ਦੀ ਲੋੜ ਹੈ, ਬੰਧਨ ਤੋਂ ਛੁੱਟਣ ਦੀ ਲੋੜ ਹੈ। ਤੇ ਜੇ ਬੰਧਿਆ ਹੈ ਨਹੀਂ ਤਾਂ ਫਿਰ ਉਹਨੂੰ ਮੋਕਸ਼ ਕਾਹਦੀ ਵਾਸਤੇ ਬਣੂਗੀ? ਹੋਏ ਅਗਿਆਨ ਤੋਂ ਅਗਿਆਨ ਨਸਾਵੈ। ਜੇ ਆਤਮਾ ਨੂੰ ਅਗਿਆਨ ਰੂਪ ਮੰਨ ਲਈਏ ਤਾਂ ਫਿਰ ਤਾਂ ਅਗਿਆਨ ਦਾ ਨਾਸ ਗਿਆਨ ਨਾਲ ਹੋਣਾ, ਤਾਂ ਫਿਰ ਆਤਮਾ ਅਗਿਆਨ ਰੂਪ ਹੋਈ, ਫਿਰ ਇਹਦਾ ਮਤਲਬ ਸਾਨੂੰ ਗਿਆਨ ਚਾਹੀਦਾ ਇਹਨੂੰ ਖਤਮ ਕਰਨੇ ਵਾਸਤੇ।
ਜਾਣ ਯਹੀ ਕਰਤੱਵ ਤਜੈ ਸਭ, ਨਿਹਚਲ ਹੋਇ ਸੋ ਨਿਹਚਲ ਪਾਵੈ। ਕਹਿੰਦੇ ਹਾਂ, ਇਸ ਕਰਤੱਵ ਰੂਪ ਤੂੰ ਜਾਣ ਕਰਕੇ ਇਹ ਜੀਵਨ ਮੁਕਤ ਦਾ ਜਿਹੜਾ ਰਾਹ ਆ, ਇਹਨੂੰ ਮੰਨ ਲੈ ਤੇ ਜੀਵਨ ਮੁਕਤ ਦਾ ਜਿਹੜਾ ਅੰਸ਼ ਹੈ ਨਾ, ਉਹ ਹੋਏ ਨਸਾਵੈ ਪਨ ਦੂਰ ਹੋਏਗਾ। ਠੀਕ ਆ। जीवन मुक्त विद्वान की दृष्टि से अज्ञान और ताका कारज ਤੁੱਛ ਹੈ। ਗਿਆਨਵਾਨ ਪੁਰਸ਼ ਵਾਸਤੇ ਤਾਂ ਹੈ ਹੀ ਨਹੀਂ ਕੁਛ ਵੀ। ਗਿਆਨੀ ਤਾਂ ਸਾਰੇ ਚੀਜ਼ ਤੋਂ ਨਿਰਲੇਪ ਹੈ। ਜੇ ਗਿਆਨਵਾਨ ਪੁਰਸ਼ ਵਾਸਤੇ, ਹਾਂਜੀ, ਦ੍ਰਿਸ਼ਟੀ ਤੇ ਅਗਿਆਨ ਔਰ ਤਾਕਾ ਕਾਰਜ ਜਿਹੜਾ ਸੰਸਾਰ ਹੈ, ਹੈ ਨਹੀਂ, ਤੁੱਛ ਹੈ। तो जीवन मुक्ता ਨਿਹਚਾ ਬਤਾਵੇ ਹੈ। ਇਹ ਸ਼ਿਸ਼, ਇਹ ਪਰਪੰਚ ਖਗ ਪੁਸ਼ਪ ਸਮਾਨ ਕਹੀਏ, ਆਕਾਸ਼ ਦੇ ਫੁੱਲਾਂ ਦੀ ਨਿਆਈਂ ਹੈ। ਜਿੱਦਾਂ ਕੋਈ ਕਹੇ ਆਕਾਸ਼ ਵਿੱਚ ਫੁੱਲ ਖਿੜੇ ਹੈ, ਬੜੇ ਸੁੰਦਰ ਸੁਗੰਧੀ ਆ ਰਹੀ ਹੈ, ਉੱਥੇ ਤਿਤਲੀਆਂ ਭੌਰੇ। ਕਹਿੰਦੇ ਜਿਸ ਤਰ੍ਹਾਂ ਇਹ ਵਿਅਰਥ ਹੈ ਗੱਲ ਸਾਰੀ, ਤੋ ਇਹ ਆਕਾਸ਼ ਫੁੱਲਾਂ ਦੀ ਨਿਆਈਂ ਸੰਸਾਰ ਮਿੱਥਿਆ ਆ, ਝੂਠਾ ਆ। ਜਾਂ ਤੇ ਤਾ ਕਾ ਕਰਤਾ ਈਸ਼ਵਰ ਵੀ ਨਹੀਂ ਆ। ਜੇ ਆਕਾਸ਼ ਵਿੱਚ ਫੁੱਲ ਹੀ ਹੈ ਨਹੀਂ ਤਾਂ ਈਸ਼ਵਰ ਉੱਤੇ ਕਰਤਾ ਵੀ ਨਹੀਂ ਉਹਦਾ। तो साक्षी का विषय अज्ञान आदि के साक्षी कहिए हैं, तो साक्षी भी नहीं है, ਜਾਂ ਤੇ ਸਾਖੀ ਵੀ ਨਹੀਂ ਹੈ। ਵਿਗਿਆਨ ਜਿਹੜੇ ਵੇਦਾਂਤੀ ਹੈ ਨਾ, ਉਹਨਾਂ ਨੇ ਸਾਰਿਆਂ ਨਿਲ ਕਰਕੇ, ਜ਼ੀਰੋ ਕਰਕੇ ਫੇਰ ਉੱਠਣਾ। ਕਹਿੰਦਾ ਸਾਖੀ ਨਹੀਂ ਹੈ, ਜਿਹੜੇ ਸਾਖੀ ਦੇਖਣ ਵਾਲੇ ਨਹੀਂ, ਤੇ ਦ੍ਰਿਸ਼ ਵੀ ਸਾਰੇ, ਫਿਰ ਸਾਖੀ ਕੋਈ ਦ੍ਰਿਸ਼ ਵੀ ਹੈ ਨਹੀਂ, ਖਤਮ ਹੈ। ਜਾਂ ਤੇ ਸਾਖੀ ਵੀ ਨਹੀਂ, ਸਾਖੀ ਸਭ ਨੂੰ ਦੇਖ ਰਿਹਾ, ਸਾਡੇ ਵਿੱਚ ਸਾਖੀ ਹੈ, ਸਾਰੇ ਸੰਸਾਰ ਨੂੰ ਦੇਖਦਾ ਸੁਣਦਾ, ਸਾਖੀ ਖਤਮ ਹੈ, ਮੁਰਦਾ, ਫਿਰ ਕੁਛ ਨਹੀਂ। ਤੇ ਐਸੇ ਦ੍ਰਿਸ਼ ਕਾ ਪ੍ਰਕਾਸ਼ਕ ਦ੍ਰਕ ਕਹੀਏ ਹੈ, ਔਰ ਪ੍ਰਕਾਸ਼ਨੇ ਜੋਗੇ ਜਿਹੜੇ ਦੇਹ ਆਦਿਕ ਦ੍ਰਿਸ਼ ਹੈ, ਸੋ ਦੇਹ ਦ੍ਰਿਸ਼ ਹੈ ਨਹੀਂ, ਮਿਥਿਆ, ਜਾਂ ਤੇ ਦ੍ਰਕ ਦੇਖਣ ਵਾਲਾ ਵੀ ਹੈ ਨਹੀਂ, ਮਿਥਿਆ। ਯਦਿਪਿ ਕੇਵਲ ਕੂਟਸਥ ਚੇਤਨ ਕੂ ਸਾਖੀ ਦ੍ਰਕ ਕਹੇ हैं और ताका निषेध बने नहीं, तथापि साक्षी की अपेक्षा ते साक्षी नाम, ਇੱਥੇ ਸਾਖੀ ਚਾਹੀਦਾ, साक्षी नाम और दृश्य की अपेक्षा ते दृक नाम है। साक्ष्य और दृश्य का ਅਭਾਵ ਹੈ, ਹੈ ਹੀ ਨਹੀਂ। ਜੇ ਤੁਸੀਂ ਸੰਸਾਰ ਨੂੰ ਮਿਥਿਆ ਮੰਨ ਲਿਆ ਤੇ ਨਾ ਉੱਥੇ ਦੇਖਣ ਵਾਲਾ, ਨਾ ਦ੍ਰਿਸ਼ ਹੈ, ਨਾ ਦ੍ਰਿਸ਼ ਆ, ਨਾ ਦੇਖਣ ਵਾਲਾ, ਨਾ ਕੋਈ ਦ੍ਰਿਸ਼ ਹੈਗਾ ਹੀ ਹੈ, ਸਾਰੇ ਮਿਥਿਆ। ਨਿਸ਼ੇਧ ਸਰੂਪ ਕਾ ਨਹੀਂ ਹੈ। ਬੰਧ ਹੋਵੇ ਤਾਂ ਬੰਧ ਕੀ ਨਿਵਰਤੀ ਰੂਪ ਮੋਕਸ਼ ਹੋਵੇ। ਜੇ ਬੰਧਨ ਹੋਊਗਾ, ਜਾਂ ਉਹ ਸੁਖਮਨੀ ਸਾਹਿਬ ਚ ਕਹਿੰਦਾ ਵੀ ਬੰਧਨ ਪਰੈ, ਉਹ ਕਹਿੰਦੇ ਬੰਧ ਨਾ ਪਰੈ। ਵੀ ਜੇ ਬੰਧ ਹੈ ਹੀ ਨਹੀਂ ਤਾਂ ਫਿਰ ਸੁਖਮਨੀ ਪੜ੍ਹਨ ਦੀ ਲੋੜ ਨਹੀਂ, ਮੁਕਤੀ ਦੀ ਲੋੜ ਨਹੀਂ, ਫਿਰ ਤਾਂ ਬੰਦਾ ਮੁਕਤੀ ਹੈ। ਇਸ ਵਾਸਤੇ ਉੱਥੇ ਹੈਗਾ ਲੱਖ ਕਰੋੜੀ ਬੰਧਨ ਪਰੈ। ਅਗਲੀ ਤੁਕ ਕੀ ਹੈ?
ਨਿਸਫਲ ਹੈ। ਯਾਨੀ ਲੱਖਾਂ ਕਰੋੜਾਂ ਬੰਧਨ ਨੂੰ ਤੋੜਨ ਵਾਸਤੇ ਹਰੀ ਦਾ ਨਾਮ ਜਿਹੜਾ ਪ੍ਰਬਲ ਹੈ, ਉਹ ਤੋੜੇਗਾ। ਪਰ ਉੱਥੇ ਲਿਖਤ ਵਿੱਚ ਬੰਧ ਨਾ ਪੜਿਆ ਲਿਖਿਆ। ਜੇ ਬੰਧਨ ਨਹੀਂ ਹੈ ਤਾਂ ਮੁਕਤੀ ਦੀ ਲੋੜ ਹੀ ਨਹੀਂ। ਗਲ 'ਚ ਰੱਸੀ ਪਈ ਹੈ, ਫਸੇ ਹੋਏ ਆ, ਤੇ ਰੱਸੀ ਲੱਥੂਗੀ ਤਾਂ ਆਜ਼ਾਦ ਹੋਵਾਂਗੇ ਨਾ, ਉੱਥੇ ਬੰਧਨ ਹੈ ਹੀ ਕੋਈ ਨਹੀਂ। ਇਸ ਵਾਸਤੇ ਮੁਕਤੀ ਦੀ ਲੋੜ ਨਹੀਂ, ਪਰ ਜਿੱਥੇ ਬੰਧਨ ਹੈ ਉੱਥੇ ਮੁਕਤੀ ਲੋੜ ਹੈ। ਆਤਮਾ ਤਾਂ ਹਮੇਸ਼ਾ ਆਜ਼ਾਦ ਹੈ, ਹਮੇਸ਼ਾ ਗਿਆਨਵਾਨ ਹੈ, ਹਮੇਸ਼ਾ ਹੀ ਨਿਤ ਮੁਕਤ ਹੈ, ਇਹਦਾ ਮੁਕਤੀ ਦੀ ਲੋੜ ਹੀ ਨਹੀਂ। ਤਾਂ ਇਹ ਕਹਿੰਦਾ ਜਦ ਮੋਕਸ਼ ਵੀ ਨਹੀਂ ਚਾਹੀਏ। ਅਗਿਆਨ ਹੋਵੇ ਤਾਂ ਤਾਕਾ ਗਿਆਨ ਸੇ ਨਾਸ ਹੋਵੇ। ਅਗਿਆਨ ਹੈ ਨਹੀਂ, ਜਾਂ ਤੇ ਗਿਆਨ ਨਾਲ ਉਹਦਾ ਨਾਸ ਬਣਦਾ ਹੀ ਨਹੀਂ। ਹਾਂਜੀ, ਜੇ ਜਾਣ ਕੇ ਕਰਤੱਵ ਤਜੇ ਕੇ ਮੇਰੇ ਕੂ ਜੇ ਕਰਨੇ ਯੋਗ ਹੈ, ਜਾਂ ਬੁੱਧੀ ਕੋ ਤਿਆਗੇ। ਇਸ ਬੁੱਧੀ ਨੇ ਵੀ ਮੇਰੇ ਕਰਨ ਯੋਗ ਹੈ, ਇਹ ਬੁੱਧੀ ਨੂੰ ਤਿਆਗ ਦੇਵੇ, ਛੱਡ ਦੇਵੇ, ਉਹ ਬ੍ਰਹਮ ਸਰੂਪੀ ਹੈ, ਕੋਈ ਫਰਕ ਨਹੀਂ। ਜੇ ਲੋਕ ਤਥਾ ਪਰਲੋਕ ਤੋਂ ਤੁੱਛ ਹੈ, ਤਿਨਕੇ ਨਿਮਿਤ ਕੋਈ ਕਰਤੱਵ ਨਹੀਂ ਹੈ। ਲੋਕ ਵੀ ਝੂਠਾ, ਪਰਲੋਕ ਵੀ। ਜੇ ਅਸੀਂ ਇਸ ਲੋਕ ਵਿੱਚੋਂ ਪਰਲੋਕ 'ਚ ਚੱਲ ਜਾਈਏ, ਦੇਵਲੋਕ 'ਚ ਚੱਲ ਜਾਈਏ, ਉੱਥੇ ਜਾ ਕੇ ਸਾਨੂੰ ਸਵਰਗ ਦੇ ਪਦਾਰਥ ਮਿਲਣ, ਉਹ ਵੀ ਤਾਂ ਛਿਨ ਭੰਗਰ ਨੇ। ਗੁਰੂ ਕਬੀਰ ਸਾਹਿਬ ਨੇ ਸਪਸ਼ਟ ਕੀਤਾ ਵੀ ਉਸ ਦੇਹੀ ਕੋ ਸਿਮਰੈ ਦੇਵ ਸੋ ਦੇਹੀ ਪਾਜਾਰ ਕੀ ਸੇਵ। ਦੇਵਤੇ ਵੀ ਮਨੁੱਖਾ ਸਰੀਰ ਦੀ ਦੇਹੀ ਵਾਸਤੇ ਤਪੱਸਿਆ ਕਰਦੇ ਆ ਕਿ ਪ੍ਰਭੂ ਸਾਨੂੰ ਮਨੁੱਖਾ ਜਨਮ ਦੇਈਂ। ਹੁਣ ਸਾਡੇ ਇੱਥੋਂ ਜਿਹੜਾ ਚੰਗੇ ਕਰਮ ਦਾ ਫਲ ਸਵਰਗ ਵਿੱਚ ਸੀਗਾ, ਸਾਡਾ ਖਤਮ ਹੋ ਗਿਆ। ਹੁਣ ਸਾਨੂੰ ਪੁਨਰ ਜਨਮ ਮਿਲਣਾ, ਸਾਨੂੰ ਮਨੁੱਖਾ ਜਨਮ ਦੇ ਦੇ, ਉੱਥੇ ਜਾ ਕੇ ਬੰਦਗੀ ਕਰਾਂਗੇ, ਫਿਰ ਮੁਕਤ ਹੋ ਜਾਵਾਂਗੇ। ਤੋ ਇਹ ਆਤਮਾ ਦਾ ਬੰਧ ਨਹੀਂ, ਜਾਂ ਤੇ ਮੋਕਸ਼ ਕੇ ਨਿਮਿਤ ਵੀ ਕੋਈ ਕਰਤੱਵ ਵੀ ਨਹੀਂ, ਕੋਈ ਕਰਮ ਵੀ ਨਹੀਂ। ਆਤਮਾ ਨਿਤ ਮੁਕਤ ਹੈ। ਜਾਂ ਰੀਤੀ ਸੇ ਆਤਮਾ ਕੋ ਨਿਤਯ ਮੁਕਤ ਬ੍ਰਹਮ ਰੂਪ ਜਾਣ ਕੇ ਸਭ ਨਿਹਚਲ ਹੋਵੈ, ਸਭ ਕਰਤੱਵ ਤਿਆਗੈ, ਤਬ ਨਿਹਚਲ ਕਹੀਐ, ਅਕਿਰਿਆ ਬ੍ਰਹਮ ਸਰੂਪ ਵਿਦੇਹ ਮੋਕਸ਼ ਕੋ ਪ੍ਰਾਪਤ ਹੋਵੈ। ਹਾਂ, ਇਹਦਾ ਮਤਲਬ ਕੀ ਹੈ? यद्यपि आत्मा ज्ञान से प्रथम भी नित्य मुक्त ब्रह्म स्वरूप है। ਭਾਵੇਂ ਆਤਮਾ ਜਿਹੜੀ ਹੈ ਉਹ ਗਿਆਨ ਤੋਂ ਪਹਿਲਾਂ ਵੀ ਨਿਤ ਮੁਕਤੀ ਹੈ ਔਰ ਬ੍ਰਹਮ ਸਰੂਪ ਹੈ, परंतु ज्ञान से पूर्व आत्मा को कर्ता भोक्ता मिथ्या जान के सुख प्राप्ति दुख की निवृत्ति वास्ते अनेक साधन करे हैं, तामें ਕਲੇਸ਼ ਕੋ ਪ੍ਰਾਪਤ ਹੋਵੇ।
ਹੈਗੇ ਤਾਂ ਅਸੀਂ ਸਾਰੇ ਗਿਆਨਵਾਨ, ਸਾਡੇ ਸਾਰਿਆਂ ਦੀ ਆਤਮਾ ਨਿੱਤ ਮੁਕਤ ਆ, ਪਰ ਜੇ ਹੁਣ ਕੰਡਾ ਚੁੱਭ ਜਾਏ ਜਾਂ ਭਰਾ ਮਿੱਤਰ ਦੀ ਮੌਤ ਹੋ ਜਾਏ ਤੇ ਦੁੱਖ ਹੁੰਦਾ। ਤੇ ਬ੍ਰਹਮ ਗਿਆਨੀ ਨਿਰਲੇਪ ਹੈ, ਉਹਨੂੰ ਕੋਈ ਦੁੱਖ ਨਹੀਂ ਹੁੰਦਾ। ਬੰਧ ਮੁਕਤ ਜਿਹੜੀ ਆਤਮਾ ਉਹ ਬ੍ਰਹਮ ਗਿਆਨੀ ਦੀ, ਸਾਡੀ ਨਹੀਂ ਹੈਗੀ। ਪਰ ਉੱਥੇ ਜਾਣ ਵਾਸਤੇ ਇਹ ਰਸਤਾ ਜਿਹੜਾ ਗਿਆਨ ਹੈ ਉਹ ਰਸਤਾ ਉੱਥੇ ਪਿਆ। ਇਹ ਕਹਿੰਦਾ ਭਾਵੇਂ ਸਾਰਿਆਂ ਨੂੰ ਪਤਾ ਆ ਕਿ ਗਿਆਨ ਪ੍ਰਾਪਤ ਹੋਣ ਤੋਂ ਪਹਿਲਾਂ ਵੀ ਆਤਮਾ ਨਿਤ ਮੁਕਤੀ ਹੈ, ਬ੍ਰਹਮ ਸਰੂਪ ਹੀ ਹੈ, ਪਰੰਤੂ ਗਿਆਨ ਸੇ ਪੂਰਵ, ਗਿਆਨ ਤੋਂ ਪਹਿਲਾਂ ਆਤਮਾ ਨੂੰ ਕਰਤਾ ਭੋਗਤਾ ਮਿੱਥਿਆ ਮੰਨ ਕੇ, ਸੁੱਖ ਦੁੱਖ ਔਰ ਪ੍ਰਾਪਤੀ ਨੂੰ ਮਿੱਥਿਆ ਮੰਨ ਕੇ ਨਿਵਰਤੀ ਵਾਸਤੇ ਅਨੇਕ ਸਾਧਨ ਕਰਦਾ ਆਦਮੀ, ਤਾਂ ਤੇ ਕਲੇਸ਼ ਕੋ ਪ੍ਰਾਪਤ ਹੋਵੇ ਹੈ। जब उत्तम आचार्य मिले तो वेदांत वाक्यन का उपदेश करे। हाँ जी, ਤਿੰਨ वेदांत वाक्यन के श्रवण ते ऐसा ज्ञान हुए, मैं कर्ता भोक्ता नहीं, किंतु मैं ब्रह्म स्वरूप हूँ, जाते मेरे को किंचित भी कर्तव्य नहीं। ऐसा जानना ही श्रवण आदन का फल है और ब्रह्म की प्राप्ति वेदांत श्रवण का फल नहीं। काहे ते ब्रह्म अपना स्वरूप है, जाते नित्य प्राप्त है। ਜਦੋਂ ਸੀਤਾ ਨੂੰ ਹਨੂਮਾਨ ਹਰ ਕੇ, ਰਾਵਣ ਹਰ ਕੇ ਲੈ ਗਿਆ, ਤਾਂ ਸਾਰੀ ਬਾਨਰ ਸੇਵਾ ਸੁਗਰੀਵ ਦੀ, ਹਨੂਮਾਨ, ਜਾਮਵੰਤ, ਯੁਵਰਾਜ ਅੰਗਦ ਸਾਰੇ ਉਹਨੂੰ ਲੱਭਣ ਵਾਸਤੇ ਗਏ। ਉਹਨਾਂ ਨੂੰ ਟਾਈਮ ਦਿੱਤਾ ਵੀ ਇੰਨੇ ਟਾਈਮ ਤੁਸੀਂ ਲੱਭਣੀ। ਟਾਈਮ ਖਤਮ ਹੋਣ ਤੇ ਆ ਗਿਆ, ਜੋ ਕੰਧਾਂ ਜੰਗਲ ਬੇਲਾ ਸਭ ਢੂੰਡ ਮਾਰਿਆ। ਅਖੀਰ ਗੰਧਮਾਨ ਪਰਬਤ ਤੇ ਬੈਠੇ ਸੀ ਸਾਰੇ, ਚਿੰਤਾਤੁਰ ਸੀ ਹੁਣ ਕੀ ਕੀਤਾ ਜਾਏ। ਫਿਰ ਉਹਨਾਂ ਨੇ ਜਾਮਵੰਤ ਨੇ ਦੇਖਿਆ ਵੀ ਸਾਰੇ ਚਿੰਤਾਤੁਰ ਸੋਚ ਰਹੇ, ਹਨੂਮਾਨ ਆਪਣਾ ਰਾਮ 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 ਨਾਮ ਕਰੀ ਜਾਂਦਾ, ਅੱਖਾਂ ਮੀਟ ਕੇ ਬੈਠਾ। ਜਾਮਵੰਤ ਗਿਆ, ਉਹਨੂੰ ਜਾ ਕੇ ਮੋਢੇ ਤੇ ਹੱਥ ਰੱਖਿਆ, ਕਹਿੰਦਾ ਹਨੂਮਾਨ ਅਸੀਂ ਇੰਨੇ ਪਰੇਸ਼ਾਨ ਹੈ, ਤੂੰ ਆਪਣੇ ਰੰਗ 'ਚ ਬੈਠਾ। ਕਹਿੰਦਾ ਦੱਸੋ ਕੀ ਗੱਲ? ਕਹਿੰਦਾ ਵੀ ਸਾਰੇ ਅਸੀਂ ਸੀਤਾ ਢੂੰਡ ਰੱਖੀ ਹੈ, ਨਹੀਂ ਲੱਭੀ। ਕਹਿੰਦਾ ਹਾਂ ਠੀਕ ਹੈ, ਨਹੀਂ ਲੱਭੀ। ਸਾਨੂੰ ਕਹਿੰਦੇ ਸ਼ੱਕ ਹੈ ਜਿਹੜਾ ਉਹ ਟਾਪੂ ਹੈ ਉਹਦੇ 'ਚ ਸੀਤਾ ਹੋਏਗੀ। ਉਹ ਕਹਿੰਦਾ ਅੱਛਾ। ਨਿਗਾਹ ਮਾਰ ਕੇ ਕਹਿੰਦਾ ਪਾਣੀ ਬਹੁਤ ਹੈ, ਮੈਂ ਤਾਂ ਡੁੱਬ ਜਾਵਾਂਗਾ, ਮੈਂ ਨਹੀਂ ਜਾ ਸਕਦਾ। ਜਾਮਵੰਤ ਕਹਿੰਦਾ ਤੂੰ ਪਵਨ ਪੁੱਤਰ ਹੈ, ਤੂੰ ਤਾਂ ਛਾਲ ਮਾਰੇ ਤੋਂ ਵੀ ਪਰੇ ਜਾ ਸਕਦਾ। ਤੂੰ ਜਾ ਸਕਦਾ? ਕਹਿੰਦਾ ਹਾਂ ਜਾ ਸਕਦਾ। ਹੁਣ ਹਨੂਮਾਨ 'ਚ ਤਾਕਤ ਤਾਂ ਪਹਿਲਾਂ ਹੀ ਹੈ, ਉਹਦੀ ਤਾਕਤ ਨੂੰ ਜਗਾਇਆ, ਜਣਾਇਆ, ਦੱਸਿਆ ਵੀ ਤੇਰੇ 'ਚ ਤਾਕਤ ਬਹੁਤ ਹੈ।
ਜਿਹੜੀ ਕਤਲ ਧਾਰਾ ਵਿੱਚ ਜਿਹੜਾ ਕਹਿੰਦਾ ਮਾਰ ਡਾਂਗ ਲਾ ਦੇ ਸਿਰ, ਉਹ ਹੱਲਾਸ਼ੇਰੀ ਦੇਣ ਵਾਲਾ, ਅੰਦਰ ਆਦਮੀ ਦੀ ਹਉਮੈ ਦੀ ਤਾਕਤ ਨੂੰ ਜਗਾਉਣ ਵਾਲਾ। ਇਸ ਵਾਸਤੇ ਜੇ 302 ਉਹਦੇ ਲਾਗੂ ਹੁੰਦਾ ਤਾਂ ਜਿਹੜਾ ਲੜਾਉਂਦਾ ਹੈ ਕਰਦਾ ਕਰ ਉੱਤੇ ਵੀ 302 ਲਾਗੂ ਹੁੰਦਾ। ਹਾਂਜੀ, ਇਸ ਵਾਸਤੇ ਇਹ ਆਦਮੀ ਦੇ ਅੰਦਰ ਤਾਕਤ ਹੈਗੀ ਹੈ, ਪਰ ਦੂਜਾ ਆਦਮੀ ਉਸਦੀ ਊਰਜਾ ਨੂੰ ਜਗਾਉਂਦਾ ਹੈ। ਹਨੂਮਾਨ ਦੇ ਅੰਦਰ ਤਾਕਤ ਸੀ, ਪਰ ਉਹਦੀ ਤਾਕਤ ਨੂੰ ਜਾਮਵੰਤ ਨੇ ਜਗਾਇਆ, ਫਿਰ ਉਹ ਲੰਕਾ ਵਿੱਚ ਗਿਆ। ਇਹ ਜਿਹੜਾ ਵੇਦਾਂਤ ਮਤ ਵਾਲੇ ਕਹਿੰਦੇ ਹੈ, ਬ੍ਰਹਮ ਆਪਣਾ ਸਰੂਪ ਹੈ ਜਾਤੇ ਨਿਤ ਪ੍ਰਾਪਤ ਹੈ। ਗਿਆਨੀ ਔਰ ਅਗਿਆਨੀ ਕਾ ਕੀ ਫਰਕ ਹੈ? ਅਕਰਤੱਵਯ ਔਰ ਕਰਤੱਵਯ ਕਾ ਕੀ ਫਰਕ ਹੈ? ਹਾਂਜੀ ਬੋਲੋ।
ਦੂਸਰਾ, ਯਹ ਤੁਮ ਅਗਿਆਨ ਜੋ ਮਾਨੇ ਕਰਤੱਵ।
ਜੇ ਆਦਮੀ ਆਪਣਾ ਕਰਤੱਵ ਮਹਿਸੂਸ ਕਰੇ ਕਿ ਮੈਂ ਭੋਗਤਾ ਆ, ਮੈਂ ਕਰਤਾ ਆ, ਮੈਂ ਪਾਪੀ ਆ, ਮੈਂ ਪੁੰਨੀ ਆ, ਐਸੇ ਉਹ ਪਹਿਚਾਨੇ ਆਪਣੇ ਆਪ ਨੂੰ, ਇਹਨੂੰ ਅਗਿਆਨ ਕਹਿੰਦੇ ਆ। ਆਤਮਾ ਪੁੰਨ ਪਾਪ ਤੋਂ ਪਰੇ ਹੈ, ਉਹ 'ਚ ਕੋਈ ਪੁੰਨ ਨਹੀਂ, ਕੋਈ ਪਾਪ ਨਹੀਂ, ਉਹ ਨਿਤ ਮੁਕਤ ਹੈ, ਬ੍ਰਹਮ ਸਰੂਪ ਹੈ। ਪਰੰਤੂ ਜੇ ਆਦਮੀ ਇਹ ਮੰਨਦਾ ਆ ਤਾਂ ਫਿਰ ਉਹ ਅਗਿਆਨੀ ਹੈ।
ਸੋਹੀ ਗਿਆਨੀ ਸੁਘੜ ਨਰ, ਨਹਿ ਜਾਕੋ ਭਉ ਭਵਿ।
ਕਹਿੰਦਾ ਉਹ ਪੁਰਸ਼ ਗਿਆਨਵਾਨ ਹੈ ਔਰ ਉਹੀ ਸੁਘੜ ਸਿਆਣਾ ਪੁਰਖ ਹੈ ਜਿਹੜਾ ਆਪਣੇ ਆਪ ਨੂੰ ਭਵਤਵ ਮੁਕਤ ਹੀ ਮੰਨਦਾ ਹੈ, ਗਿਆਨਵਾਨ ਹੀ ਮੰਨਦਾ ਹੈ, ਸਾਰੇ ਕਰਮਾਂ ਤੋਂ ਮੁਕਤ ਮੰਨਦਾ ਹੈ, ਕੋਈ ਆਪਣੇ ਆਪ ਚ ਨਹੀਂ ਰੱਖਦਾ।
ਜੋ ਕਰਤੱਵ ਮਾਨੇ ਸੋ ਅਗਿਆਨ ਕਾ ਚਿੰਨ੍ਹ। ਔਰ ਜਾਕੋ ਭਉ
ਭਵਤਵ ਨਹੀਂ
ਭਵ ਤੇ ਨਰਕ ਨਾ ਲਹੀਐ, ਅਨ ਰੂਪ ਅਨ ਰੂਪ
ਅਨਯ ਰੂਪ ਹੁਆ ਨਹੀਂ ਚਾਹੇ, ਸੋ ਨਰ ਗਿਆਨੀ ਕਹੀਐ। ਗਿਆਨਵਾਨ ਦੀ ਕੋਈ ਇੱਛਾ ਨਹੀਂ ਹੁੰਦੀ, ਗਿਆਨਵਾਨ ਕਿਸੇ ਚੀਜ਼ ਦੀ ਇੱਛਾ ਨਹੀਂ ਰੱਖਦਾ। ਯਾਨੀ ਤੈਸਾ ਸਵਰਨ ਤੈਸੀ ਸੁਮਾਟੀ, ਤੈਸਾ ਮਰ ਤੈਸੀ ਬਿਖਾਟੀ, ਤੈਸਾ ਮਾਨ ਤੈਸਾ ਅਪਮਾਨ, ਤੈਸਾ ਰੰਕ ਤੈਸਾ ਰਾਜਾਨ। ਜੋ ਨਰ ਦੁੱਖ ਮੇਂ ਦੁੱਖ ਨਹੀਂ ਮਾਨੇ, ਸੁਖ ਸਨੇਹ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ, ਨਹਿ ਨਿੰਦਿਆ ਨ ਉਸਤਤ ਜਾ ਕੇ ਲੋਭ ਮੋਹ ਅਪਮਾਨ, ਹਰਖ ਸੋਗ ਤੈ ਰਹਿ ਨਿਆਰੋ ਮਾਨ ਨਾਹੀ ਮਾਨਪਾਨ। ਗਿਆਨਵਾਨ ਪੁਰਸ਼ ਜਿਹੜੀਆਂ ਸੰਸਾਰ ਦੇ ਜਿਤਨੇ ਵੀ ਇਹ ਲੱਛਣ ਹੈ, ਗੁਣ ਹੈ ਸੰਸਾਰ ਦੇ ਜਿਹੜੇ ਉਹ ਇਹਨਾਂ ਤੋਂ ਪਰੇ ਹੈ, ਉਹ ਇਹਨਾਂ ਚੋਂ ਕੋਈ ਆਪਣੇ ਆਪ ਚ ਨਹੀਂ ਮੰਨਦਾ। ਇਹ ਉਹਨੂੰ ਗਿਆਨਵਾਨ ਪੁਰਸ਼ ਕਹਿੰਦੇ ਆ।
ਸੁੰਦਰ ਚੰਦ ਏਕ ਅਖੰਡ ਏਕ ਅਖੰਡਕ ਬ੍ਰਹਮ ਅਸੰਗ।
ਕਹਿੰਦੇ ਇੱਕ ਅਖੰਡਤ, ਜਿਹਦੇ ਟੁਕੜੇ ਨਹੀਂ ਹੁੰਦੇ, ਜਿਹਦਾ ਹਿੱਸਾ ਨਹੀਂ ਹੋ ਸਕਦਾ, ਅਖੰਡਤ ਹੈ ਬ੍ਰਹਮ। ਔਰ ਕੈਸਾ ਹੈ? ਅਸੰਗ ਹੈ। ਮਹਾਰਾਜ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਕਾਹੇ ਰੇ ਬਨ ਖੋਜਨ ਜਾਈ ਸਰਵ ਨਿਵਾਸੀ ਸਦਾ ਅਲੇਪਾ। ਇਹ ਅਸੰਗ ਤੇ ਅਲੇਪਾ ਦਾ ਇੱਕੋ ਹੀ ਅਰਥ ਹੈ। ਸਦਾ ਅਲੇਪਾ ਤੋਹੇ ਸੰਗ ਸਮਾਈ। ਕਹਿੰਦੇ ਉਹ ਜਿਹੜਾ ਬ੍ਰਹਮ ਹੈ ਉਹ ਅਖੰਡਤ ਹੈ, ਉਹਦਾ ਕੋਈ ਹਿੱਸਾ ਨਹੀਂ ਹੋ ਸਕਦਾ। ਬ੍ਰਹਮ ਅਸੰਗ ਹੈ, ਕਿਸੇ ਨਾਲ ਦਾ ਮੇਲ ਜੋਲ ਮਿਲਾਪ ਵੀ ਨਹੀਂ ਹੈ। ਅਜਨਮ ਹੈ, ਜਨਮ ਤੋਂ ਬਿਨਾਂ ਆ। ਅਦ੍ਰਿਸ਼ ਦਿਸਦਾ ਨਹੀਂ, ਅਰੂਪ ਰੂਪ ਤੋਂ ਬਿਨਾਂ, ਅਨਾਮੈ ਨਾਮ ਤੋਂ ਬਿਨਾਂ ਹੈ। ਦਸਮ ਪਾਤਸ਼ਾਹ ਨੇ ਵੀ ਅਨਾਮੰ ਅਕਾਮੰ ਅਕਰਮੰ ਸ਼ਬਦ ਵਰਤਿਆ। ਤੋ ਮੂਲ ਅਗਿਆਨ ਨਾ ਸੂਖਮ ਥੂਲ, ਜਿਹੜਾ ਅਸਲੀ ਮੂਲ ਅਗਿਆਨ ਹੈ, ਗਿਆਨ ਦੀ ਜੜ ਹੈ ਜਿਹੜੀ, ਉਹ ਨਾ ਸੂਖਸ਼ਮ ਨਾ ਸਥੂਲ, ਸਮਸ਼ਟੀ ਨਾ ਵਿਅਸਟੋ ਪਨੋ ਨਾ ਤਾਮੈ, ਉਹ ਸਾਰੇ 'ਚ ਨਹੀਂ ਹੈਗਾ। ਪਰੰਤੂ ਈਸ਼ ਨਾ ਸੂਤਰ ਬਰਾਟ ਨਾ ਪ੍ਰਾਗਿਆਨ ਤੇਜਸੇ ਵਿਸ਼ਵ ਰੂਪ ਨਾ ਜਾਮੈ। ਉਹਦੇ ਵਿੱਚ ਬ੍ਰਹਮ ਵਿੱਚ ਨਾ ਤਾਂ ਈਸ਼ ਹੀ ਹੈ, ਨਾ ਜੀਵ ਹੀ ਹੈ, ਨਾ ਵਿਰਾਟ ਰੂਪ ਹੈ, ਨਾ ਪ੍ਰਾਗਿਆ ਰੂਪ ਹੈ, ਨਾ ਤੇਜਸਵ ਰੂਪ ਹੈ। ਇਹ ਅਧਿਆਤਮ ਪ੍ਰਕਾਸ਼ ਤੁਸੀਂ ਤਿੰਨੇ ਰੂਪ ਪੜ੍ਹੇ ਸੀ ਈਸ਼ਵਰ ਦੇ, ਵਿਰਾਟ ਰੂਪ ਔਰ ਤੇਜਸ ਔਰ ਪ੍ਰਾਗਿਆ, ਤਿੰਨੇ ਪੜ੍ਹੇ ਸੀ। ਇਸੇ ਤਰ੍ਹਾਂ ਮਨੁੱਖ ਦੇ ਸਥੂਲ ਸਰੀਰ, ਵਿਰਾਟ ਸਰੀਰ ਤੇ ਸਾਰਾ ਅਖੰਡ ਬ੍ਰਹਮੰਡ ਸਾਰਾ ਹੋ ਗਿਆ, ਤੇ ਜਿਹੜਾ ਸਥੂਲ ਸਰੀਰ ਸਾਡਾ ਹੋ ਗਿਆ ਪੰਜਾਂ 17 ਤੱਤਾਂ ਦਾ, ਪੰਜਾਂ ਤੱਤਾਂ ਦਾ ਹੋ ਗਿਆ। ਜਿਹੜਾ ਸੂਖਸ਼ਮ ਹੈ ਉਹ 17 ਤੱਤਾਂ ਦਾ ਹੋ ਗਿਆ। ਤੋ ਇਸੇ ਤਰ੍ਹਾਂ ਉਹ ਜਿਹੜਾ ਬ੍ਰਹਮ ਹੈ ਉਹ ਕਿਸੇ ਵਿੱਚ ਨਹੀਂ ਹੈ, ਨਾ ਸਥੂਲ ਸਰੀਰ 'ਚ ਹੈ, ਨਾ ਸੂਖਸ਼ਮ ਸਰੀਰ 'ਚ ਹੈ, ਕਾਰਨ ਆਤਮ ਸਰੂਪ ਹੈ। ਉਹ ਕਹਿੰਦਾ ਫਿਰ ਉਹ ਕੈਸਾ ਹੈ? ਸਮਸ਼ਟੀ ਵੀ ਨਹੀਂ, ਵਿਅਸ਼ਟੀ ਵੀ ਨਹੀਂ, ਔਰ ਕੇਵਲ ਈਸ ਨਾ ਸੂਤਰ ਵਿਰਾਟ ਨਾ ਪ੍ਰਾਗਿਆ ਨਾ ਤੇਜਸ ਵਿਸ਼ਵ ਰੂਪ ਨਾ ਜਾਮੈ, ਇਹਦੇ 'ਚ ਕੋਈ ਰੂਪ ਨਹੀਂ ਹੋ ਸਕਦਾ। ਭੋਗ ਨਾ ਜੋਗ ਨਾ ਬੰਧ ਨਾ ਮੋਕਸ਼, ਨਾ ਉਹ ਸੰਸਾਰ ਦੇ ਭੋਗ ਪਦਾਰਥਾਂ 'ਚ ਹੈ। ਜੇ ਗਿਆਨਵਾਨ ਪੁਰਸ਼ ਕੋਈ ਭੋਗ ਪਦਾਰਥ ਵੀ ਰੱਖਦਾ ਤਾਂ ਉਹਦੇ 'ਚ ਉਹਦੀ ਰੁਚੀ ਨਹੀਂ ਹੁੰਦੀ, ਬਿਰਤੀ ਨਹੀਂ ਹੁੰਦੀ, ਬਿਰਤੀ ਕਰਕੇ ਉਸ ਕਰਮ ਦਾ ਫਲ ਦਾ ਭੋਗਤਾ ਨਹੀਂ ਬਣਦਾ। ਹਾਂਜੀ, ਸਭ ਬਾਮੈ ਜਾਗਰਤ ਮੈਂ ਜੋ ਪ੍ਰਪੰਚ ਭਾਰ ਪ੍ਰਵਾਸ, ਅੱਖਾਂ ਦੇ ਨਾਲ ਅਸੀਂ ਜਾਗਦੇ ਸਮੇਂ ਜੋ ਵੀ ਪ੍ਰਪੰਚ ਆਪ ਫੈਲਾਇਆ ਜਾਂ ਕੁਦਰਤੀ ਫੈਲਿਆ, ਆਹ ਤਾਂ ਪ੍ਰਪੰਚ ਸਾਡਾ ਫੈਲਾਇਆ ਹੋਇਆ, ਜਿਹੜੀਆਂ ਕੁਦਰਤ ਆਬਸ਼ਾਰ ਆਇਆ, ਦਰਖਤ ਹੈ, ਹੋਲ ਬੇਲ ਬੂਟਾ ਸੀਨਰੀਆਂ ਕੁਦਰਤ, ਉਹ ਈਸ਼ਵਰ ਦੀਆਂ ਫੈਲਾਈਆਂ ਹੋਈਆਂ। ਤੋ ਕਹਿੰਦਾ ਇਹਨਾਂ ਦੇ ਵਿੱਚ ਇਹ ਸਾਰਾ ਪ੍ਰਭਾਸ ਆਭਾਸ ਰੂਪ ਹੈ, ਕੁਛ ਨਹੀਂ ਇਹਨਾਂ ਵਿੱਚ। ਸੋ ਸਭ ਬੁੱਧ ਬਿਲਾਸ ਬਣਿਓ ਹੈ, ਬੁੱਧੀ ਦੇ ਬਿਲਾਸ ਕਰਕੇ ਬਣਿਆ ਆ। ਜੋ ਸੁਪਨੇ ਮੈਂ ਭੋਗਿਆ ਨਾ ਭੋਗਿਆ, ਸੁਪਨੇ ਵਿੱਚ ਆਦਮੀ ਭੋਗਦਾ ਭੋਗਦਾ ਪਰ ਹੁੰਦਾ ਵਿਅਰਥ ਹੀ ਹੈ। ਤਾਂ ਇੱਕ ਚਿੱਤਰ ਵਿਚਿੱਤਰ ਜਨਮ ਹੈ। ਇਸ ਤਰ੍ਹਾਂ ਬੜਾ ਹੀ ਵਿਚਿੱਤਰ ਇਹ ਜਿਹੜਾ ਸੰਸਾਰ ਦੀ ਰਚਨਾ ਈਸ਼ਵਰ ਨੇ ਕੀਤੀ ਹੈ। ਕਹਿੰਦਾ ਲੀਨ ਸਪੂ ਭੂਪਤੀ ਮੈਂ ਮਤ ਹੋਤ ਹੈ। ਕਰਮ ਇੰਦਰੇ, ਗਿਆਨ ਇੰਦਰੇ, ਮਨ, ਬੁੱਧੀ, ਸਾਰਾ ਕੁਝ ਜਿਹੜਾ ਨਾ ਸੁਖੋਪਤੀ ਵਿੱਚ ਲੀਨ ਹੋ ਜਾਂਦਾ, ਉੱਥੇ ਕੁਝ ਨਹੀਂ ਕੰਮ ਕਰਦਾ। ਭੇਦ ਭਗੈ ਇੱਕ ਰੂਪ ਸੁਨਿਓ ਹੈ। ਵੇਦਾਂ ਨੇ ਸਾਰੇ ਭੇਦ ਜਦੋਂ ਨਾਸ ਹੋ ਜਾਣ ਤਾਂ ਫਿਰ ਇੱਕ ਸਰੂਪ ਬ੍ਰਹਮ ਹੀ ਉਹ ਪ੍ਰਤੀਤ ਹੁੰਦਾ, ਉਹੀ ਹੈ, ਇਹ ਤੋਂ ਭਿੰਨ ਹੋਰ ਨਹੀਂ ਕੁਝ ਵੀ ਹੈਗਾ। ਫਿਰ ਬੁੱਧੀ ਰਚੋ ਜੋ ਮਨੋਰਥ ਮਾਤਰ, ਸੋ ਨਿਹਚਲ ਬੁੱਧ ਪ੍ਰਕਾਸ਼ ਭਨਿਓ ਹੈ। ਬੁੱਧੀ ਜਿਹੜੀ ਹੈ ਮਾਇਆ ਦੇ ਆਭਾਸ ਕਰਕੇ ਬਹੁਤ ਵੱਖਰੇ ਸਾਰੇ ਚਿੱਤਰ ਵਿਚਿੱਤਰ ਉਹ ਰਚਦੀ ਹੈ, ਪਰੰਤੂ ਜਦੋਂ ਨਿਹਚਲ ਬੁੱਧੀ ਜਿਹਨੂੰ ਅੰਤःਕਰਨ ਕਹਿੰਦੇ ਸ਼ੁੱਧ ਹੋ ਜਾਂਦਾ, ਸਾਰਾ ਪ੍ਰਕਾਸ਼ ਭਨਿਓ ਹੈ। ਬੁੱਧੀ ਦੇ ਪ੍ਰਕਾਸ਼ ਨਾਲ ਸਾਰਾ ਖਤਮ ਹੁੰਦਾ, ਕੁਛ ਨਹੀਂ ਹੈਗਾ। ਤੋ ਜਾ ਕੇ ਹੀਏ ਗਿਆਨ ਉਜਾਰੋ, ਜਿਹਦੇ ਹਿਰਦੇ ਵਿੱਚ ਬ੍ਰਹਮ ਦਾ ਗਿਆਨ ਜਿਹੜਾ ਉਜਾਰੋ ਪ੍ਰਗਟ ਹੋ ਜਾਂਦਾ, ਭਾਵ ਉਸ ਨੂੰ ਆਪਣੇ ਨਿਜ ਸਰੂਪ ਦਾ ਬਹੁਤ ਗਿਆਨ ਹੋ ਜਾਂਦਾ। ਤਮ ਅੰਧਿਆਰੋ ਖਰੋ ਵਿਨਾਸ਼, ਉਹਦਾ ਜਿਹੜਾ ਅਗਿਆਨ ਰੂਪੀ ਤਮ ਅੰਧੇਰਾ ਆ, ਸਾਰੇ ਦਾ ਸਾਰਾ ਵਿਨਾਸ਼ ਹੋਣਾ ਖਤਮ ਹੋ ਜਾਂਦਾ। ਸਦਾ ਅਸੰਗ ਇੱਕ ਰਸ ਆਤਮ, ਉਹ ਆਤਮਾ ਨੂੰ ਜਿਹੜੀ ਹਮੇਸ਼ਾ ਅਸੰਗ ਹੈ ਔਰ ਇੱਕ ਰਸ ਹੈ, ਜਿਹਦੇ ਵਿੱਚ ਕੋਈ ਬੰਧਨ ਨਹੀਂ ਹੈ, ਉਹ ਕਹਿੰਦੇ ਉਹਨੂੰ ਉਹ ਅਨੁਭਵ ਕਰਦਾ ਬ੍ਰਹਮ ਰੂਪ ਸੋ ਸਵੈ ਪ੍ਰਕਾਸ਼, ਉਹ ਉਸ ਨੂੰ ਬ੍ਰਹਮ ਰੂਪ ਆਪਣੇ ਆਪ ਨੂੰ ਜਾਣਦਾ ਜਿਹੜਾ ਸਵੈ ਪ੍ਰਕਾਸ਼ ਹੈ, ਕਿਸੇ ਤੋਂ ਸ਼ਕਤੀ ਤਾਕਤ ਲੈ ਕੇ ਪ੍ਰਕਾਸ਼ਵਾਨ ਨਹੀਂ ਹੁੰਦਾ। ਨਾ ਕੁਛ ਭਇਓ ਨਾ ਹੈ ਨਾ ਹੋਇਆ ਹੈ, ਨਾ ਸੰਸਾਰ 'ਚ ਕੁਛ ਹੈਗਾ, ਨਾ ਪਿੱਛੇ ਸੀਗਾ ਨਾ ਹੁਣ ਨਾ ਕੱਲ੍ਹ। ਸਰਪ ਵਿੱਚ ਰੱਸੀ ਵਿੱਚ ਸਰਪ ਦਾ ਭਰਮ ਹੋਇਆ ਸੀ, ਨਾ ਅੱਜ ਸੀ ਨਾ ਕੱਲ੍ਹ ਨੂੰ, ਨਾ ਤਾਂ ਕੱਲ੍ਹ ਚ ਹੋਣਾ, ਕਦੇ ਵੀ ਨਹੀਂ ਸੀਗਾ। ਤੋ ਐਸਾ ਹੀ ਬ੍ਰਹਮ ਰੂਪ ਜਿਹੜਾ ਸਵੈਂ ਪ੍ਰਕਾਸ਼ ਹੈ, ਨਾ ਕੁਛ ਹੋਇਆ ਸੰਸਾਰ 'ਚ, ਨਾ ਕੁਛ ਭਇਓ ਹੈ, ਨਾ ਹੋਏਗਾ। ਜਗਤ ਮਨੋਰਥ ਮਾਤਰ ਵਿਲਾਸ, ਸਾਰਾ ਸੰਸਾਰ ਵਿਲਾਸ ਮਾਤਰ ਹੀ ਹੈ, ਇਹ ਦੇਖਣ ਮਾਤਰ ਹੀ ਹੈ, ਭੋਗਣ ਮਾਤਰ ਹੀ ਹੈ, ਕੁਛ ਨਹੀਂ ਹੈ। ਤਾਂ ਕਿ ਪ੍ਰਾਪਤੀ ਨਿਵਰਤੀ ਨਾ ਚਾਹਤ, ਕਹਿੰਦੇ ਐਸੇ ਜਿਹੜਾ ਜਗਤ ਹੈ ਉਹਦੀ ਪ੍ਰਾਪਤੀ ਬਾ ਉਹਦੀ ਨਿਵਰਤੀ ਨਹੀਂ ਚਾਹੁੰਦਾ। ਜੋ ਗਿਆਨੀ ਕੇ ਕੋਊ ਨਾ ਆਸ, ਗਿਆਨਵਾਨ ਪੁਰਸ਼ ਨਾ ਉਹਦੀ ਪ੍ਰਾਪਤੀ ਚਾਹੁੰਦਾ ਨਾ ਉਹਦੀ ਨਿਵਰਤੀ ਚਾਹੁੰਦਾ। ਉਹ ਕਹਿੰਦਾ ਗਿਆਨਵਾਨ ਨੂੰ ਤਾਂ ਗਿਆਨ ਹੋ ਗਿਆ, ਹੈ ਹੀ ਉਹ ਕੁਛ ਨਹੀਂ, ਤੇ ਨਿਵਰਤੀ ਪ੍ਰਾਪਤੀ ਕਾਹਦੀ ਕਰਾਂ। ਦੇਖਿਆ ਸੁਣਨ ਨਾ ਸੁਣਨ ਨਾ ਦੇਖਿਆ, ਦੇਖਦਾ ਵੀ ਹੈ ਸੁਣਦਾ ਵੀ ਹੈ, ਪਰ ਦੇਖਿਆ ਸੁਖਿਆ ਉਹਦਾ ਬਿਲਕੁਲ ਵੱਖਰਾ। ਸਭ ਰਸ ਗਿਆ ਨਾ ਰੇਤ ਨਾ ਸਵਾਦ, ਸਾਰੇ ਸੰਸਾਰ ਦੇ ਰਸਾਂ ਕਸਾਂ ਨੂੰ ਭੋਗਦਾ ਹੈ, ਪਰ ਉਹ ਸਵਾਦ ਤੋਂ ਬਿਨਾਂ ਹੈ। ਅਸੀਂ ਸਵਾਦ ਵਿੱਚ ਹੈ, ਅਸੀਂ ਕੋਈ ਚੀਜ਼ ਖਾ ਕੇ ਫਿਰ ਉਸ ਨੂੰ ਯਾਦ ਕਰਦੇ, ਫਿਰ ਉਸ ਵਿੱਚ ਆਉਂਦਾ। ਪ੍ਰਭੂ ਸਭ ਰਸਾਂ ਤੋਂ ਰਹਿਤ ਹੈ, ਸਭ ਰਸਾਂ ਦੇ ਵਿੱਚ ਹੈ ਜੀ।
ਅੱਗੇ ਸੁੰਘ ਪਰਸ ਪਰਸੈ ਨਾ ਸੁੰਘੈ, ਸੁੰਘਦਾ ਸੁੰਘਣ ਵਾਲੀ ਕੋਈ ਚੀਜ਼ ਨਹੀਂ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਸਹਿ ਸਭ ਨੈਣ ਨਨ ਨੈਣ ਹੈ ਤੋਇ ਕੋ, ਸਹਿਸ ਮੂਰਤ ਨਨਾ ਏਕ ਤੋਹੀ, ਸਹਿਸ ਪਦ ਬਿਮਲ ਨਾਨਕ ਏਕ ਭੇਦ ਗੰਧ ਬਿਨ, ਸਹਿਸ ਸਭ ਗੰਧ ਚਲਤ ਮੋਹੀ। ਸੋ ਉਹਨੂੰ ਕਹਿ ਰਿਹਾ ਸੁੰਘ ਪਰਸੈ, ਸੁੰਘਦਾ ਵੀ ਹੈ, ਪਰਸੈ ਦੇ ਸ਼ਬਦ ਸਪਰਸ਼ ਰੂਪ ਰਸ ਜਿਹੜੇ ਪੰਜ ਵਿਸ਼ੇ ਹੈ, ਪਰਸੇ ਨਾ ਸੁੰਘੈ, ਨਾ ਉਹਨੂੰ ਪਰਸਦਾ ਨਾ ਸੁੰਘਦਾ, ਨਿਰਲੇਪ ਹੈ।
ਬੈਨ ਨਾ ਬੋਲੇ ਕਰੇ ਵਿਵਾਦਾ।
ਬੈਨ ਬੋਲਦਾ ਵੀ ਨਹੀਂ, ਕੋਈ ਬਚਨ ਨਹੀਂ ਕਹਿੰਦਾ, ਬੋਲਦਾ ਵੀ ਨਹੀਂ, ਕੋਈ ਵਿਵਾਦ ਵੀ ਨਹੀਂ ਕਰਦਾ,
ਗ੍ਰਹਿ ਨ ਗ੍ਰਹਿ ਮਲ ਤਜੈ ਨ ਤਿਆਗੈ।
ਮਲ ਤਜੈ ਨ ਤਿਆਗੈ।
ਨਾ ਉਹ ਗ੍ਰਹਿ ਨਹੀਂ ਕਰਦਾ ਕਿਸੇ ਚੀਜ਼ ਨੂੰ, ਨਾ ਉਹ ਕਿਸੇ ਚੀਜ਼ ਨੂੰ ਛੱਡਦਾ ਹੀ ਹੈ, ਨਾ ਕੋਈ ਉਹਦੇ ਚ ਮਲ ਤਿਆਗਣ ਵਾਲੀ ਹੈ, ਕਿਉਂਕਿ ਬ੍ਰਹਮ ਗਿਆਨੀ ਨਿਰਲੇਪ ਹੈ, ਉਹਨੂੰ ਮਲ ਲੱਗਦੀ ਕੋਈ ਨਹੀਂ।
ਚਲੇ ਨਹੀਂ ਹਰ ਧਾਵਤ ਪਾਵਾ।
ਤੁਰਦਾ ਵੀ ਨਹੀਂ ਉਹ, ਤੇ ਉਹਨੂੰ ਧਾਵਤ ਮਨ ਦੌੜ ਕੇ ਪਾਦ ਪੈਰਾਂ ਦੇ ਉੱਤੇ ਤੁਰ ਕੇ ਜਾਣਾ ਉਹ ਵੀ ਨਹੀਂ ਬਣਦਾ ਉਹਦਾ।
ਭੋਗੇ ਜੁਗਤੀ ਸਦਾ ਸੰਨਿਆਸੀ।
ਤੇ ਉਹ ਮੁਕਤੀ ਰੂਪੀ ਜੁਗਤੀ ਨੂੰ ਹਮੇਸ਼ਾ ਭੋਗਦਾ ਹੈ, ਉਹਦੇ ਸੰਨਿਆਸ ਰੂਪ ਵਿੱਚ ਰਹਿੰਦਾ ਕਿਸੇ ਆਸ ਇੱਛਾ ਤੋਂ ਬਿਨਾਂ।
ਸਿੱਖ ਵਰਤ ਯਹ ਅਦਭੁਤ ਸੰਵਾਦੇ।
ਜਿਹੜਾ ਸਿੱਖ ਸੀ ਨਾ, ਐਸਾ ਅਦਭੁਤ ਗੁਰੂ ਜੀ ਤੋਂ ਸੰਵਾਦ ਸੁਣ ਕੇ ਉਹ ਬੜਾ ਅਚਰਜ ਹੋਇਆ, ਬੜਾ ਹੈਰਾਨ ਹੋਇਆ ਕਿ ਐਸੀ ਵੀ ਅਵਸਥਾ ਹੈਗੀ ਹੈ।
ਖੁਲਾਸਾ ਅਭਿਪਰਾਇ ਕਹੋ ਹੈ ਕੀਆ। ਨਿਜ ਵਿਖਿਅਨ ਮੈਂ ਇੰਦਰ ਵਰਤੇ, ਤੇ ਮੇਰੇ ਨਾਹੀ ਸੰਵਾਦ।
ਕਹਿੰਦੇ ਜਿਹੜੀਆਂ ਤੀਸਰਾ ਖਾਣਾ ਪੀਣਾ ਸੌਣਾ ਨਿਦਰਾ ਆਦਿ, ਕ੍ਰੋਧ ਲੋਭ ਲਾਲਚ, ਇਹ ਜਿਹੜੇ ਅੰਦਰ ਦੇ ਵਿਸ਼ੇ ਇਸ ਜੀਵ ਦੇ, ਨਿਜ ਵਿਖੇ ਤੇ ਇੰਦਰ ਵਰਤੈ। ਉਹਦੇ ਗਿਆਨਵਾਨ ਵੀ ਕੁਛ ਕਰਮ ਕਰਦਾ ਹੈ, ਕੁਛ ਜਿਹੜੇ ਉਹਦੇ ਸਰੀਰਕ ਕਰਮ ਹੈ ਉਹਨੂੰ ਤਿਆਗਦਾ ਕਰਦਾ ਹੈ, ਪਰੰਤੂ ਉਹਨਾਂ ਨੂੰ ਅਸੰਗ ਸਮਝਦਾ, ਕਹਿੰਦਾ ਇਹ ਤਾਂ ਮੈਂ ਸਰੀਰ ਦੀ ਕਿਰਿਆ ਕਰ ਲਈ, ਇਹਦੇ 'ਚ ਕੋਈ ਉਹਨਾਂ ਦੀ ਬਿਰਤੀ ਨਹੀਂ ਹੈਗੀ। ਤੋ ਮੈਂ ਇੰਦਰੀਨ ਨੇ ਮਮ ਇੰਦਰੀ ਨਾ ਹੈ, ਮੈਂ ਇੰਦਰੀ ਰੂਪ ਨਹੀਂ ਹਾਂ। ਪਿੱਛੇ ਤੁਸੀਂ ਪੜ੍ਹਿਆ ਜਿਹੜੀ ਆਤਮਾ ਇੰਦਰੀਆਂ ਰੂਪ ਨਹੀਂ ਹੈ, ਨਾ ਕਰਮ ਇੰਦਰੀਆਂ ਰੂਪ ਹੈ, ਨਾ ਗਿਆਨ ਇੰਦਰੀਆਂ ਰੂਪ, ਨਾ ਬੁੱਧ ਰੂਪ ਹੈ, ਨਾ ਚੇਤਨ ਰੂਪ ਹੈ, ਨਾ ਮਨ ਰੂਪ ਹੈ, ਕੁਛ ਵੀ ਨਹੀਂ ਹੈਗੀ ਉਹ। ਮੈਂ ਸਾਖੀ ਕੁਟਸਥ ਅਸੰਗ, ਮੈਂ ਸਾਰੇ ਸੰਸਾਰ ਦਾ ਸਾਖੀ ਹੂੰ, ਕੁਟਸਥ ਹੂੰ, ਪਰੰਤੂ ਅਸੰਗ ਹੂੰ, ਇਹਦੇ ਨਾਲ ਮੇਰਾ ਮੇਲ ਕੋਈ ਨਹੀਂ। ਤਿਆਗ ਹੂੰ ਵਿਸ਼ੈ ਕੇ ਭੋਗ ਜੋ ਇੰਦਰੀ, ਜੇ ਇੰਦਰੀਆਂ ਦੇ ਜਿਤਨੇ ਵਿਸ਼ੇ ਵਿਚਾਰ ਭੋਗ ਹੈ ਉਹ ਗਿਆਨਵਾਨ ਪੁਰਸ਼ ਤਿਆਗ ਦਿੰਦਾ, ਔਰ ਮੋਕੂ ਲਗਨ ਰੰਚਕ ਰੰਗ, ਉਹਨੂੰ ਕੋਈ ਸੰਸਾਰ ਦਾ ਬੰਧਨ ਨਹੀਂ ਹੈ, ਕੋਈ ਵੀ ਉਸਨੂੰ ਵਿਸ਼ਾ ਦੇ ਭੋਗਣ ਦਾ, ਜਿਹੜਾ ਮੈਂ ਭੋਗਤਾ ਹੂੰ, ਮੈਂ ਕਰਤਾ ਹੂੰ, ਔਰ ਮੇਰੇ
गुरु ने शिष्य को योग तत्व का उपदेश किया।
तो भी शिष्य का मुख अत्यंत प्रसन्न नहीं देख के।
ਨਹੀਂ ਹੋਇਆ, ਉਹਨੂੰ ਸਮਝ ਨਹੀਂ ਨਾ ਆਈ, ਗਿਆਨ ਦਾ ਉਹਨੇ ਅੰਤ ਕਰ ਦਿੱਤਾ ਇੱਥੇ ਮਤਲਬ। ਹਾਂਜੀ, ਫਿਰ ਉਹਨੇ ਸ਼ਿਸ਼ ਨੂੰ ਦੇਖਿਆ ਤਾਂ ਉਹਦੇ ਚਿਹਰੇ ਤੇ ਰੌਣਕ ਨਹੀਂ, ਕਹਿੰਦਾ ਇਹਨੂੰ ਗੱਲ ਸਮਝ ਨਹੀਂ ਆਈ। तो भी शिष्य का मुख अत्यंत प्रसन्न नहीं हुआ। ये जानिए शिष्य कृतार्थ नहीं हुआ, खुश नहीं हुआ। जे कृतार्थ होता तो ताका मुख प्रसन्न होता, ਜਾਂ ਤੇ ਫੇਰ ਸਥੂਲ ਰੀਤੀ ਸੇ ਉਪਦੇਸ਼ ਕਰਨੇ, ਯਾਨੀ ਜਿਹੜਾ ਸੂਖਸ਼ਮ ਰੀਤੀ ਨਾਲ ਉਪਦੇਸ਼ ਕੀਤਾ ਉਹਨੇ, ਹੁਣ ਸਥੂਲ ਰੀਤੀ ਨਾਲ ਗੁਰੂ ਜੀ ਫਿਰ ਉਪਦੇਸ਼ ਕਰਨਾ ਚਾਹੁੰਦੇ ਆ। ਹਾਂ, ਮਾਟੀ ਕੋ ਕਾਰਜ ਘਟ ਜੈਸੇ, ਮਿੱਟੀ ਦਾ ਕਾਰਜ ਘੜਾ ਆ, ਘੜੇ ਦਾ ਉਪਾਦਾਨ, ਘੜੇ ਦਾ ਨਿਮਿਤ ਕਾਰਨ ਮਿੱਟੀ ਹੈ। ਮਾਟੀ ਤਾਂ ਕੇ ਬਾਹਰ ਮਾਹੇ, ਪਰੰਤੂ ਮਿੱਟੀ ਜਿਹੜੀ ਹੈ ਉਹ ਨਿਮਿਤ ਕਾਰਨ ਤਾਂ ਘੜੇ ਦਾ ਹੈਗਾ, ਪਰ ਘੜਾ ਸ਼ਬਦ ਜਿਹੜਾ ਉਹ ਤਾਂ ਮਿੱਟੀ ਵੱਖਰੀ ਹੈ। ਘੜਾ ਬਣਿਆ ਤਾਂ ਮਿੱਟੀ ਦਾ ਤਾਂ ਘੜਾ ਕਿਹਾ। ਬਾਹਰ ਮਾਹੇ ਜਲ ਤੇ ਫੇਨ ਤਰੰਗ ਬੁਦਬੁਦਾ, ਉਪਜਤ ਜਲ ਤੇ ਜੁਦੈ ਸੁਨਾਹੇ। ਕਹਿੰਦੇ ਜਿਸ ਤਰ੍ਹਾਂ ਪਾਣੀ ਦੇ ਵਿੱਚ ਬੁਦਬੁਦੇ ਉੱਠਦੇ ਆ, ਜਲ ਦੇ ਵਿੱਚ ਤਰੰਗਾਂ ਉੱਠਦੀਆਂ ਨੇ, ਉਹ ਜਲ ਤੋਂ ਭਿੰਨ ਨਹੀਂ ਹਨ। ਜਲ ਤੇ ਉਪਜ ਤਰੰਗ ਜੋ ਜਲ ਹੀ ਵੇਖਿਆ ਸਮਾਏ, ਗੁਰਬਾਣੀ ਕਹਿੰਦੀ ਹੈ। ਹਾਂਜੀ, ਜੈਸੇ ਕਨਕ ਕਟਕ ਆਉਂਦਾ, ਹਰ ਹਰ ਜੰਦੋ ਏਕ ਹੈ ਬਿਵ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਲ ਹੀ ਵੇਖਿਆ ਸਮਾਏ। ਇਹ ਕਹਿੰਦਾ ਜਿਸ ਤਰ੍ਹਾਂ ਜਲ ਤੋਂ ਫੇਨ ਝੱਗ ਪੈਦਾ ਹੁੰਦੀ ਹੈ, ਤਰੰਗ ਲਹਿਰਾਂ ਪੈਦਾ ਹੁੰਦੀਆਂ, ਬੁੱਧਬੁੱਧੇ ਉੱਠਦੇ ਆ, ਕਹਿੰਦੇ ਉਪਜਤ ਜਲ ਤੇ ਜੁਦੇ ਸੁਨਾਹੇ, ਉਹ ਜਲ ਤੋਂ ਪੈਦਾ ਹੁੰਦੇ ਆ, ਜਲ ਤੋਂ ਜੁਦੇ ਵੱਖਰੇ ਨਹੀਂ। ਜੇ ਜੁਦੇ ਹੋਣ ਤਾਂ ਧਰਤੀ ਚੋਂ ਵੀ ਪੈਦਾ ਹੋ ਜਾਣ, ਕੱਪੜੇ ਤੇ ਪੈਦਾ ਨਹੀਂ ਹੁੰਦੇ। ਇਸ ਤਰ੍ਹਾਂ ਜੋ ਜਾ ਕੋ ਹੈ ਕਾਰਜ, ਜਿਸ ਤਰ੍ਹਾਂ ਇਹ ਸਾਰੇ ਸੰਪੂਰਨ ਕਾਰਜ ਹੈ, ਕਹਿੰਦਾ ਕਾਰਨ ਰੂਪ ਪਛਾਨੋ ਤਾਹੇ, ਉਹਦਾ ਕਾਰਨ ਰੂਪ ਪਛਾਣੋ। ਹੁਣ ਜਿਹੜੇ ਬੁਲਬੁਲੇ ਹਵਾ ਕਰਕੇ ਪੈਦਾ ਹੁੰਦੇ, ਪਾਣੀ ਦੀ ਲਹਿਰ ਕੋਈ ਬੱਟਾ ਪੱਥਰ ਸੁੱਟੋ ਤਾਂ ਪੈਦਾ ਹੁੰਦੀ ਹੈ। ਔਰ ਕਾਰਨ ਇਸ ਸਗਲ ਕੋ ਸੋ ਮੈਂ, ਕਹਿੰਦੇ ਕਾਰਨ ਰੂਪ ਕੀ ਹੈ? ਉਹਦਾ ਮੇਰਾ ਹੀ ਚੇਤਨ ਸਰੂਪ ਬੁੱਧੀ ਰਾਹੀਂ ਨਿਕਲ ਕੇ ਬੁਲਬੁਲੇ ਨੂੰ ਦੇਖਣ ਗਿਆ, ਉਹਨੂੰ ਝੱਗ ਨੂੰ ਦੇਖਿਆ, ਤਰੰਗ ਨੂੰ ਵੇਖਿਆ, ਉਹ ਅਸਲ ਵਿੱਚ ਮੇਰਾ ਸਰੂਪ ਹੈ, ਹੋਰ ਕੋਈ ਨਹੀਂ ਹੈ। ਜੈ ਚਿੰਤਨ ਜਾਨੋ ਬਿਦ ਜਾਏ, ਜਿਹੜਾ ਇਸ ਤਰ੍ਹਾਂ ਚਿੰਤਨ ਕਰੇਗਾ ਉਸ ਨੂੰ ਇਹ ਗਿਆਨ ਹੋਏਗਾ। ਤੋ ਕਹਿੰਦੇ ਜੈਸੇ ਮਾਟੀ ਕੇ ਕਾਰਜ ਕੇ ਬਾਹਰ ਭੀਤਰੀ ਮਾਟੀ ਹੈ, ਜਾਂ ਤੇ ਮਾਟੀ ਕਾ ਸਰਬ ਕਾਰਯ ਮਾਟੀ ਸਰੂਪ ਹੀ ਹੈ। ਫੈਨ ਆਦਿਕ ਜਲ ਕੇ ਕਾਰਜ ਹੈ, ਸੋ तो कारण स्वरूप से भिन्न नहीं, ਕਿੰਤੂ ਕਾਰਜ ਕਾਰਨ ਸਰੂਪ ਹੀ ਹੈ। ਜਿਹੜੀਆਂ ਤਰੰਗਾਂ, ਫੇਨ, ਬੁਦਬੁਦਾ, ਉਹ ਸਾਰੇ ਜਲ ਦੇ ਕਾਰਜ ਹੈ, ਜਲ ਦੇ ਹੀ ਰੂਪ ਹੈ, ਜਲ ਤੋਂ ਭਿੰਨ ਦਾ ਕੋਈ ਸਰੂਪ ਨਹੀਂ ਹੈ। ਸਕਲ ਪ੍ਰਪੰਚ ਕਾ ਮੂਲ ਕਾਰਨ ਈਸ਼ਵਰ ਹੈ, ਜਾਂ ਤੇ ਸਰਬ ਕਾਰਯ ਪ੍ਰਪੰਚ ਈਸ਼ਵਰ ਰੂਪ ਸੇ ਭਿੰਨ ਨਹੀਂ, ਕਿੰਤੂ ਸਰਬ ਪ੍ਰਪੰਚ ਕਾ स्वरूप ईश्वर ही है। सो ईश्वर मैं हूं, जे रीति से ਲੈ ਚਿੰਤਨ ਜਾਣੇ ਕੋ ਤੂੰ ਕਰ। ਹਾਂਜੀ, ਸਾਰੀ ਸ੍ਰਿਸ਼ਟ ਕੀ ਪੰਚੀਕ੍ਰਿਤ ਭੂਤ ਰੂਪ ਦਾ।